28 29 ਨਵੰਬਰ ਦੀ ਰਾਤ ਨੂੰ ਜੀਰਕਪੁਰ ਬੱਸ ਸਟੈਂਡ ਦੇ ਸਾਹਮਣੇ ਇੱਕ ਲੜਾਈ ਝਗੜਾ ਹੋਇਆ ਸੀ ਕਾਫੀ ਇਹ ਝਗੜਾ 40 ਰੇੜੀ ਤੇ ਹੋਇਆ ਸੀਗਾ ਜੀ ਇਹਦੇ ਵਿੱਚ ਇੱਕ ਮੁੰਡਾ ਦੀਪਕ ਸੰਮਾ ਸੀਗਾ ਜੀ ਟਕੋਲੀ ਰਹਿਣ ਵਾਲਾ ਗੁਰਵਿੰਦਰ ਸਿੰਘ ਨਗਲੇ ਦਾ ਸੀਗਾ ਉਹਨਾਂ ਦਾ ਦੀਪਕ 40 ਰੇੜੀ ਤੇ ਪੌਂਥੇ ਖਾਣ ਲਈ ਆਇਆ ਸੀ ਰਾਤ ਨੂੰ 11-12 ਵਜੇ ਉੱਥੇ ਦੂਜੀ ਪਾਸੇ ਦਮਕੇਸ਼ ਤੇ ਇੱਕ ਹੋਰ ਮੁੰਡਾ ਨਾਮ ਆਇਆ ਸੀਗਾ ਤੇ ਇਹਨਾਂ ਦੀ ਮਨਮੁਨਲੀ ਤਕਰਾਰ ਨੂੰ ਲੈ ਕੇ ਬਾਅਦ ਵਿੱਚ ਜਿਹੜੀ ਕਾਫੀ ਖੁੰਨੀ ਜੜਤ ਹੋਈ ਇਹਨਾਂ ਦੇ ਵਿੱਚ ਔਰ ਰਾਤ ਨੂੰ ਹੀ ਜਰਮਕੇਸ਼ ਵਗੈਰਾਂ ਨੇ ਆਪਣੇ ਹੋਰ ਸਾਥੀ ਬੁਲਾਏ ਮੌਕੇ ਤੇ ਉਹ ਵੈਪਨ ਲੈ ਕੇ ਆਇਆ ਜਿਵੇਂ ਗੰਡਾਸੀਆਂ ਤੇ ਤਲਵਾਰਾਂ ਔਰ ਇੱਕ ਕੋਲ ਪਿਸਟਲ ਵੀ ਸੀਗਾ ਦੇਸੀ ਕਟਾ ਔਰ ਇਹਨਾਂ ਨੇ ਆਉਂਦੇ ਹੀ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਇੱਕ ਵਾਰ ਗੁਰਵਿੰਦਰਦੀਪ ਸਿਰ ਤੇ ਬੈਕਸਾਈਡ ਤੇ ਲੱਗਾ ਸੀਗਾ ਤੇ ਉਹ ਪਹਿਲਾਂ ਟੋਕੋਲੀ ਹਸਪਤਲ ਗਿਆ ਫਿਰ 32 ਔਰ ਪੀਜੀਐਚ ਚ ਐਡਮਿਟ ਰਿਹਾ ਕਾਫੀ ਦਿਨ ਔਰ ਹੁਣ ਉਹ ਘਰ ਹੈ ਪਰ ਉਹਦੇ ਸਿਰ ਦੇ ਵਿੱਚ ਵਾਲੀ ਗੋਲੀ ਉਹਦੇ ਸਿਰ ਦੇ ਵਿੱਚ ਹੀ ਹੈ ਔਰ ਜੇ ਰੇ ਲਾਉਣਾ ਚਾਹਦੇ ਸਭ ਜਿਹੜਾ ਦੋਸ਼ੀ ਫੜਿਆ ਹੈ ਤਾਂ ਕੀ ਨਾਮ ਸੀਗਾ ਜਿਹੜਾ ਮੁੱਖ ਦੋਸ਼ੀ ਵਿਜੇ ਗੁਰਪ੍ਰਤ ਕੱਲ ਫੜਿਆ ਗਿਆ ਇਹਦੇ ਤੋਂ ਸਾਨੂੰ ਵੈਪਨ ਮਿਲਿਆ ਜੀ ਜਿਹੜਾ ਨੇ ਇਹ ਮੌਕੇ ਵਾਲਦ ਦੇ ਵਿੱਚ ਲਾਇਆ ਸੀਗਾ ਪਿਸਟਲ ਦੇ ਸੀ ਕਟਾ ਔਰ ਪੰਜ ਜਿੰਦਾਕਾਰਤੂ ਮਿਲਿਆ 8mm ਦੇ ਜੀ ਸਭ ਤੋਂ ਪਹਿਲਾ ਮਾਮਲਾ ਦਰਜ ਹੈ ਤੇ ਇਹਦੇ ਬਾਰੇ ਹਲੇ ਸੀ ਵੈਰੀਫਾਈ ਕਰ ਰਹੇ ਹਾਂ